ਜਿਹੜੇ ਸਾਡੇ ਅਠਾਰ੍ਹਵੀਂ ਸਦੀ ਦੇ ਜਰਨੈਲ ਹੈ, ਉਹਨਾਂ ਨੂੰ ਪੜ੍ਹਨ, ਸਾਡਾ ਸਿੱਖ ਇਤਿਹਾਸ ਪੜ੍ਹ ਕੇ ਨੌਜਵਾਨ ਸਿੱਖੀ ਵੱਲ ਆਉਣ। ਔਰ ਜਿਹੜੇ ਸਾਡੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ ਹੋਏ ਨੇ, ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਵੇਂ ਗਿਆ, ਸਿੱਖ ਰਾਜ ਕਿਵੇਂ ਆਇਆ, ਇਸ ਨਾਲ ਬਹੁਤ ਸਾਰੀਆਂ ਸੰਬੰਧਿਤ ਜਿਹੜੀਆਂ ਕਿਤਾਬਾਂ ਸਨ। ਅਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਕੋਈ ਵੀ ਮੈਨੂੰ ਸੁਣ ਰਿਹਾ ਇਸ ਵਕਤ, ਤਾਂ ਉਹ ਜਿਹੜੇ ਸਿੱਖ ਨੌਜਵਾਨ ਹੈ ਸਾਡੇ, ਉਹ ਜਿਹੜੇ ਅਠਾਰ੍ਹਵੀਂ ਸਦੀ ਦੇ ਜਰਨੈਲ ਆ ਸਾਡੇ, ਉਹਨਾਂ ਦਾ ਇਤਿਹਾਸ ਜ਼ਰੂਰ ਪੜ੍ਹਨ ਅਤੇ ਉਹਨਾਂ ਤੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ। ਸਾਨੂੰ ਬਹੁਤ ਖੁਸ਼ੀ ਹੈ ਤੁਸੀਂ ਨੌਜਵਾਨ ਇਸ ਚੀਜ਼ ਵੱਲ ਜੁੜ ਆ ਰਹੇ ਹੋ, ਸਾਨੂੰ ਇਸ ਗੱਲ 'ਤੇ ਬਹੁਤ ਮਾਣ ਹੈ। ਉਹਨਾਂ ਨੇ ਸਾਡਾ ਪੂਰਾ ਪੂਰਾ ਸਹਿਯੋਗ ਦਿੱਤਾ, ਅਸੀਂ ਵੀ ਸਹਿਯੋਗ ਦਿੱਤਾ ਅਤੇ ਨੌਜਵਾਨਾਂ ਨੂੰ ਇਹ ਕਿਤਾਬਾਂ ਅਸੀਂ ਕਿਸੇ ਵੀਰ ਕੋਲ ਉਹਨਾਂ ਨੂੰ ਮਿਲ ਗਈਆਂ ਅਤੇ ਹਜੇ ਹੋਰ ਵੀ ਬਹੁਤ ਸਾਰੀਆਂ ਬੁੱਕਸ ਅਸੀਂ ਜਿਹੜੀਆਂ ਉਹਨਾਂ ਤੋਂ ਲੈ ਕੇ ਆਵਾਂਗੇ, ਜਿਹੜੀਆਂ ਸਿੱਖ ਧਰਮ ਨਾਲ ਸੰਬੰਧਿਤ ਨੇ। ਅਤੇ ਬਾਣੀ ਨਾਲ ਜੁੜੋ, ਬਾਣੀ ਨਾਲ ਜੁੜੋ ਅਤੇ ਹਰ ਪਿੰਡ ਦੇ ਵਿੱਚ ਇੱਕ ਇੱਕ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਲਾਇਬ੍ਰੇਰੀ ਹੋਣੀ ਚਾਹੀਦੀ ਆ। ਅਤੇ ਇਹ ਉਪਰਾਲਾ ਸਾਡੇ ਨੌਜਵਾਨ ਜਾਂ ਸਾਡੇ ਗੁਰਦੁਆਰੇ ਸਾਹਿਬ ਜਿਹੜੇ ਪ੍ਰਬੰਧਕ ਨੇ, ਉਹ ਇਸ ਚੀਜ਼ ਨੂੰ ਜ਼ਰੂਰ ਨੋਟ ਕਰਨ ਕਿ ਉਹ ਪ੍ਰਬੰਧ ਜਿਹੜੇ ਨੇ ਸਹੀ ਮਾਇਨੇ 'ਚ ਇਹ ਅਸਲ ਜਦੋਂ ਅਸੀਂ ਇਹ ਚੀਜ਼ਾਂ ਲੈ ਕੇ ਆਵਾਂਗੇ ਨਾ ਨੌਜਵਾਨਾਂ ਦੇ ਸਾਹਮਣੇ, ਸਾਡੇ ਬੱਚੇ ਪੜ੍ਹਨਗੇ ਤਾਂ ਫਿਰ ਪਤਾ ਲੱਗੂਗਾ ਸਾਨੂੰ ਵੀ ਸਾਡਾ ਇਤਿਹਾਸ ਕੀ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੈ ਸਿੰਘ ਵਾਲਾ ਵਿਖੇ। ਪਿੰਡ ਜੈ ਸਿੰਘ ਵਾਲਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਕਿ ਪਿੰਡ ਦੇ ਉਦਮੀ ਵੱਲ- ਅ, ਲੋਕਾਂ ਵੱਲੋਂ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਲਾਇਬ੍ਰੇਰੀ ਬਣਾਈ ਗਈ ਹੈ। ਇਸ ਇਹ ਗੱਲ ਕਹਿਣ ਦੇ ਵਿੱਚ ਮੈਨੂੰ ਕੋਈ ਵੀ ਝਿਜਕ ਨਹੀਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਜਾਂ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਸਿੱਖ ਇਤਿਹਾਸ ਵੱਲ ਜਿਹੜਾ ਬਹੁਤ ਘੱਟ ਝੁਕਾਅ ਕਰ ਰਹੀ ਹੈ, ਤਾਂ ਉੱਥੇ ਹੀ ਪਿੰਡ ਦੇ ਹੀ ਉਦਮੀ ਨੌਜਵਾਨਾਂ ਵੱਲੋਂ ਜਾਂ ਸਿੱਖ ਪੰਥ ਨਾਲ ਜੁੜੇ ਨੌਜਵਾਨਾਂ ਵੱਲੋਂ ਇੱਕ ਵੱਡਾ ਉਦਮ ਕਰਕੇ ਇੱਕ ਲਾਇਬ੍ਰੇਰੀ ਹੈ ਜਿਹੜੀ ਸ਼ਹੀਦ ਭਾਈ ਦਿਲਾਵਰ ਸਿੰਘ ਬੱਬਰ ਜੀ ਦੇ ਨਾਮ ਉੱਪਰ ਲਾਇਬ੍ਰੇਰੀ ਦਾ ਜਿਹੜਾ ਗਠਨ ਕੀਤਾ ਗਿਆ, ਤੇ ਜਿੱਥੇ ਪਿੰਡ ਦੇ ਨੌਜਵਾਨ ਅਤੇ ਬੱਚੇ ਆ ਕੇ ਸਿੱਖੀ ਇਤਿਹਾਸ ਦੀ ਜਿਹੜੀ ਜਾਣਕਾਰੀ ਹੈ ਉਹ ਪ੍ਰਾਪਤ ਕਰਦੇ ਆ। ਤੇ ਇਹ ਇੱਕ ਵੱਡਾ ਉਪਰਾਲਾ ਜਿਹੜਾ ਹੈਗਾ ਸਿੱਖੀ ਇਤਿਹਾਸ ਨਾਲ ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਜੋੜਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਲਾਇਬ੍ਰੇਰੀ ਦਾ ਇੱਥੇ ਗਠਨ ਕੀਤਾ ਗਿਆ ਹੈ, ਸਿੱਖ ਇਤਿਹਾਸ ਨਾਲ ਜਿਹੜੀਆਂ ਮਿਲਾਉਣ ਵਾਲੀਆਂ ਜਾਂ ਉਹਦੀਆਂ ਹਿਸਟਰੀ ਵਾਲੀਆਂ ਕਿਤਾਬਾਂ ਹੈ, ਉਹ ਰੱਖੀਆਂ ਗਈਆਂ। ਇਹ ਉਦਮ ਕਿਵੇਂ ਸ਼ੁਰੂ ਕੀਤਾ, ਕਿਵੇਂ ਦਿਮਾਗ ਦੇ ਵਿੱਚ ਆਇਆ?
ਇਹ ਜੀ ਸਾਡੇ ਕੋਲੇ ਨੌਜਵਾਨ ਜਿਵੇਂ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਆਉਂਦੇ ਆ, ਤਾਂ ਜਦੋਂ ਸਵੇਰੇ ਕਥਾ ਵਿਚਾਰ ਹੁੰਦੀ ਆ ਤਾਂ ਉਹ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਸਾਡੇ ਨੌਜਵਾਨ ਵੀਰ ਨੇ ਉਹਨਾਂ ਨੇ ਫੈਸਲਾ ਕੀਤਾ ਵੀ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਵੀ ਕਿਉਂ ਨਾ ਇੱਕ ਆਪਾਂ ਉਪਰਾਲਾ ਕਰੀਏ ਵੀ ਸਾਡੇ ਨੌਜਵਾਨ ਜਿਹੜੇ ਸਿੱਖ ਇਤਿਹਾਸ ਨਾਲ ਜੁੜਨ, ਜਿਹੜੇ ਸਾਡੇ ਅਠਾਰ੍ਹਵੀਂ ਸਦੀ ਦੇ ਜਰਨੈਲ ਹੈ ਉਹਨਾਂ ਨੂੰ ਪੜ੍ਹਨ, ਸਾਡਾ ਸਿੱਖ ਇਤਿਹਾਸ ਪੜ੍ਹ ਕੇ ਨੌਜਵਾਨ ਸਿੱਖੀ ਵੱਲ ਆਉਣ। ਤਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸਹਿਯੋਗ ਦੇ ਨਾਲ ਅਤੇ ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ ਫਿਰ ਅਸੀਂ ਇਹ ਜਿਹੜਾ ਲਾਇਬ੍ਰੇਰੀ ਦਾ ਜਿਹੜਾ ਸ਼ੁਰੂ ਕੀਤਾ ਉਪਰਾਲਾ।
ਬਾਬਾ ਜੀ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਵੀ ਆਮ ਆਪਾਂ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਦੇਖੀਏ ਤਾਂ ਨੌਜਵਾਨ ਜਿਹੜੇ ਸਿੱਖੀ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਆ, ਹਾਲਾਂਕਿ ਬਹੁਤ ਸਾਰੇ ਆਪਣੇ ਸਿੱਖ ਬੱਚੇ ਜਿਹੜੇ ਦਸਤਾਰ ਵੀ ਨਹੀਂ ਸਜਾ ਰਹੇ, ਇੱਥੋਂ ਤੱਕ ਦੂਰ ਹੋ ਰਹੇ ਆ?
ਉਹ ਬਸ ਇਹੀ ਕਾਰਨ ਹੈ ਵੀ ਜਿਹੜਾ ਅਸੀਂ ਸਿੱਖ ਇਤਿਹਾਸ ਨਾਲ ਟੁੱਟ ਗਏ ਹਾਂ। ਅੱਜ ਅਸੀਂ ਬਾਣੀ 'ਤੇ ਜਿਹੜਾ ਬਾਣੀ ਨਾਲ ਟੁੱਟ ਗਏ ਹਾਂ, ਸਾਨੂੰ ਜਿਹੜਾ ਸਿੱਖੀ ਬਾਰੇ ਸਹੀ ਬਾਰੇ ਜਾਣਕਾਰੀ ਨਹੀਂ ਮਿਲ ਰਹੀ ਆ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਵੀ ਸਿੱਖੀ ਜਿਹੜੀ ਜਾਣਕਾਰੀ, ਜਿਹੜੀ ਸਾਡੇ ਸਿੱਖ ਸਿਧਾਂਤ ਦੀ, ਸਾਡੀ ਫਿਲਾਸਫੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਜੋ ਸਾਡੇ ਵੱਡਿਆਂ ਨੇ ਪੂਰਨੇ ਪਾਏ, ਜੋ ਗੁਰਬਾਣੀ ਵਿੱਚ ਸਾਨੂੰ ਦੱਸਿਆ ਗਿਆ ਜਾਂ ਸਿੱਖ ਇਤਿਹਾਸ ਵਿੱਚ ਜਿਹੜੀਆਂ ਸਾਨੂੰ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ, ਉਹ ਸਾਡੇ ਨੌਜਵਾਨ ਸਿੱਖ ਕਰਕੇ ਸਿੱਖੀ ਵੱਲ ਆਉਣ, ਦਸਤਾਰਾਂ ਸਜਾਉਣ, ਅੰਮ੍ਰਿਤਧਾਰੀ ਹੋਣ ਅਤੇ ਕੇਸ ਰੱਖਣ।
ਇੱਥੇ ਜੇ ਆਪਾਂ ਕਿਤਾਬਾਂ ਦੀ ਬਾਬਾ ਜੀ ਗੱਲ ਕਰੀਏ ਤਾਂ ਕਿਹੜੀਆਂ ਕਿਹੜੇ ਸਿੱਖ ਯੋਧਿਆਂ ਦੀਆਂ ਕਿਤਾਬਾਂ ਜਿਹੜੀਆਂ ਮਸ਼ਹੂਰ ਕਸ ਆਪਾਂ ਕਹਿ ਸਕਦੇ ਹਾਂ ਸਾਖੀਆਂ ਉਹਨਾਂ ਦੀਆਂ ਹੈਗੀਆਂ, ਉਹ ਰੱਖੀਆਂ ਗਈਆਂ?
ਇੱਥੇ ਜੀ ਮੇਨ ਤਾਂ ਜਿਹੜਾ ਸਿੱਖ ਇਤਿਹਾਸ ਰੱਖਿਆ ਗਿਆ, ਉਹਦੇ ਵਿੱਚ ਦਸ ਪਾਤਸ਼ਾਹੀਆਂ ਦਾ ਇਤਿਹਾਸ ਹੈ ਔਰ ਜਿਹੜੇ ਸਾਡੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ ਹੋਏ ਨੇ, ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਵੇਂ ਗਿਆ, ਸਿੱਖ ਰਾਜ ਕਿਵੇਂ ਆਇਆ, ਇਸ ਨਾਲ ਬਹੁਤ ਸਾਰੀਆਂ ਸੰਬੰਧਿਤ ਜਿਹੜੀਆਂ ਕਿਤਾਬਾਂ ਸਨ। ਅਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਕੋਈ ਵੀ ਮੈਨੂੰ ਸੁਣ ਰਿਹਾ ਇਸ ਵਕਤ, ਤਾਂ ਉਹ ਜਿਹੜੇ ਸਿੱਖ ਨੌਜਵਾਨ ਹੈ ਸਾਡੇ, ਉਹ ਜਿਹੜੇ ਅਠਾਰ੍ਹਵੀਂ ਸਦੀ ਦੇ ਜਰਨੈਲ ਆ ਸਾਡੇ, ਉਹਨਾਂ ਦਾ ਇਤਿਹਾਸ ਜ਼ਰੂਰ ਪੜ੍ਹਨ ਅਤੇ ਉਹਨਾਂ ਤੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ।
ਬਾਬਾ ਜੀ, ਇੱਥੇ ਜਿਹੜੀ ਲਾਇਬ੍ਰੇਰੀ ਓਪਨ ਕੀਤੀ ਗਈ ਹੈ, ਕੀ ਇਹਦੇ ਵਿੱਚ ਕੋਈ ਫੀਸ ਵੀ ਰੱਖੀ ਗਈ ਹੈ ਜਾਂ ਬਿਲਕੁਲ ਇਹ ਫ੍ਰੀ ਹੈ ਜੀ?
ਨਹੀਂ ਜੀ, ਇਹਦੇ ਵਿੱਚ ਕੋਈ ਫੀਸ ਨਹੀਂ ਰੱਖੀ ਗਈ। ਜੇ ਕੋਈ ਕਿਤਾਬ ਇਸ਼ੂ ਕਰਾਉਂਦਾ ਤਾਂ ਉਹਦਾ ਬਸ ਨਾਮ ਅਤੇ ਆਪਾਂ ਨੰਬਰ ਨੋਟ ਕਰ ਲੈਂਦੇ ਹਾਂ ਵੀ ਉਹਨੂੰ ਇੱਕ ਟਾਈਮ ਦਿੱਤਾ ਜਾਂਦਾ, ਹਫ਼ਤੇ ਦੋ ਹਫ਼ਤੇ ਤੱਕ ਕਿਤਾਬ ਪੜ੍ਹ ਕੇ ਉਹ ਵਾਪਸ ਕਰ ਜਾਂਦੇ ਆ। ਇਹਦੀ ਕੋਈ ਫੀਸ ਨਹੀਂ, ਬਿਲਕੁਲ ਫਰੀ ਹੈ। ਇੱਥੇ ਬੱਚੇ ਪੜ੍ਹ ਰਹੇ ਨੇ, ਤੁਸੀਂ ਦੇਖਿਆ ਹੋਣਾ ਸਾਡੇ ਕੋਲ ਬੱਚੇ ਪੜ੍ਹ ਕੇ ਵੀ ਜਾਂਦੇ, ਜਿਹੜੇ ਕੋਲ ਟਾਈਮ ਨਹੀਂ ਹੁੰਦਾ ਘਰ ਪੜ੍ਹਨ ਨੂੰ, ਇੱਥੇ ਆ ਕੇ ਪੜ੍ਹ ਜਾਂਦੇ ਆ। ਜਿਹਨਾਂ ਨੇ ਘਰ ਕਿਤਾਬਾਂ ਲੈ ਕੇ ਉਹ ਘਰ ਵੀ ਲੈ ਜਾਂਦੇ ਆ ਜੀ, ਕੋਈ ਫੀਸ ਨਹੀਂ ਹੈਗੀ।
ਠੀਕ ਹੈ। ਤੇ ਬਾਬਾ ਜੀ, ਇਹ ਜਦੋਂ ਤੁਸੀਂ ਲਾਇਬ੍ਰੇਰੀ ਬਣਾਈ ਗਈ ਹੈ ਤਾਂ ਕੋਈ ਮਤਲਬ ਅੜਿੱਕਾ ਵੀ ਕੋਈ ਲੱਗਿਆ ਤੁਹਾਨੂੰ, ਅੜਚਨ ਵੀ ਆਈ ਜਾਂ ਕਿਤਾਬਾਂ ਲੈਣ ਦੇ ਵਿੱਚ ਕਿਸੇ ਤਰ੍ਹਾਂ ਕਿਸਮ ਦੀ ਕੋਈ ਦਿੱਕਤ ਆਈ ਹੋਵੇ, ਕਿਉਂਕਿ ਇੰਨਾ ਇਤਿਹਾਸ ਇਕੱਠਾ ਕਰਨਾ ਜਿਹੜਾ ਬਹੁਤ ਮੁਸ਼ਕਲ ਹੋ ਜਾਂਦਾ?
ਨਹੀਂ ਜੀ, ਇੱਦਾਂ ਦੀ ਕੋਈ ਪ੍ਰੋਬਲਮ ਸਾਨੂੰ ਨਹੀਂ ਆਈ। ਇਹ ਨੌਜਵਾਨਾਂ ਨੇ ਕਿਸੇ ਵੀਰ ਨਾਲ ਗੱਲ ਕੀਤੀ ਸੀ ਤਾਂ ਉਹਨਾਂ ਨੇ ਸਾਨੂੰ ਇਹ ਕਿਤਾਬਾਂ ਸਾਰੀਆਂ ਪ੍ਰੋਵਾਈਡ ਕਰਵਾਤੀਆਂ ਸੀਗੀਆਂ। ਬਾਕੀ ਗੁਰਦੁਆਰਾ ਸਾਹਿਬ ਪ੍ਰਬੰਧਾਂ ਨੇ ਤੋਂ ਗੱਲ ਕੀਤੀ, ਉਹ ਕਹਿੰਦੇ ਵੀ ਸਾਨੂੰ ਬਹੁਤ ਖੁਸ਼ੀ ਹੈ ਤੁਸੀਂ ਨੌਜਵਾਨ ਇਸ ਚੀਜ਼ ਵੱਲ ਜੁੜ ਆ ਰਹੇ ਹੋ, ਸਾਨੂੰ ਇਸ ਗੱਲ 'ਤੇ ਬਹੁਤ ਮਾਣ ਹੈ। ਉਹਨਾਂ ਨੇ ਸਾਡਾ ਪੂਰਾ ਪੂਰਾ ਸਹਿਯੋਗ ਦਿੱਤਾ, ਅਸੀਂ ਵੀ ਸਹਿਯੋਗ ਦਿੱਤਾ ਅਤੇ ਨੌਜਵਾਨਾਂ ਨੂੰ ਇਹ ਕਿਤਾਬਾਂ ਅਸੀਂ ਕਿਸੇ ਵੀਰ ਕੋਲ ਉਹਨਾਂ ਨੂੰ ਮਿਲ ਗਈਆਂ ਅਤੇ ਹਜੇ ਹੋਰ ਵੀ ਬਹੁਤ ਸਾਰੀਆਂ ਬੁੱਕਸ ਅਸੀਂ ਜਿਹੜੀਆਂ ਉਹਨਾਂ ਤੋਂ ਲੈ ਕੇ ਆਵਾਂਗੇ ਜਿਹੜੀਆਂ ਸਿੱਖ ਧਰਮ ਨਾਲ ਸੰਬੰਧਿਤ ਨੇ।
ਸਿੱਖੀ ਸਿਧਾਂਤਾਂ ਨਾਲ ਜੁੜੇ ਵੀਰਾਂ ਦਾ ਇਹ ਬਹੁਤ ਵਧੀਆ ਜਿਹੜਾ ਉਦਮ ਹੈਗਾ, ਤਾਂ ਇਸ ਉਦਮ ਦੇ ਸਦਕਾ ਜੀ ਹੋਰ ਪਿੰਡਾਂ ਦੇ ਲੋਕਾਂ ਨੂੰ ਜਾਂ ਹੋਰ ਸਿੱਖ ਧਰਮਾਂ ਨਾਲ ਜੁੜੇ ਹੋਏ ਲੋਕਾਂ ਨੂੰ ਤੁਹਾਡਾ ਕੀ ਸੰਦੇਸ਼ ਹੈ ਜਿਹੜਾ ਹੈਗਾ?
ਸਾਡਾ ਸੰਦੇਸ਼ ਇਹੀ ਹੈ ਜੀ, ਆਪਣੇ ਇਤਿਹਾਸ ਨੂੰ ਹਮੇਸ਼ਾ ਯਾਦ ਰੱਖੀਏ, ਭੁੱਲੀਏ ਨਾ ਅਤੇ ਬਾਣੀ ਨਾਲ ਜੁੜੋ, ਬਾਣੀ ਨਾਲ ਜੁੜੋ ਅਤੇ ਹਰ ਪਿੰਡ ਦੇ ਵਿੱਚ ਇੱਕ ਇੱਕ ਸਿੱਖ ਇਤਿਹਾਸ ਨਾਲ ਸੰਬੰਧਿਤ ਲਾਇਬ੍ਰੇਰੀ ਹੋਣੀ ਚਾਹੀਦੀ ਹੈ। ਅਤੇ ਇਹ ਉਪਰਾਲਾ ਸਾਡੇ ਨੌਜਵਾਨ ਜਾਂ ਸਾਡੇ ਗੁਰਦੁਆਰੇ ਸਾਹਿਬ ਜਿਹੜੇ ਪ੍ਰਬੰਧਕ ਨੇ, ਉਹ ਇਸ ਨੂੰ ਜ਼ਰੂਰ ਨੋਟ ਕਰਨ ਕਿ ਉਹ ਪ੍ਰਬੰਧ ਜਿਹੜੇ ਨੇ ਸਹੀ ਮਾਇਨੇ 'ਚ ਇਹ ਅਸਲ ਜਦੋਂ ਅਸੀਂ ਇਹ ਚੀਜ਼ਾਂ ਲੈ ਕੇ ਆਵਾਂਗੇ ਨਾ ਨੌਜਵਾਨਾਂ ਦੇ ਸਾਹਮਣੇ, ਸਾਡੇ ਬੱਚੇ ਪੜ੍ਹਨਗੇ ਤਾਂ ਫਿਰ ਪਤਾ ਲੱਗੂਗਾ ਸਾਨੂੰ ਵੀ ਸਾਡਾ ਇਤਿਹਾਸ ਕੀ ਹੈ। ਇਸ ਕਰਕੇ ਅਸੀਂ ਜ਼ਰੂਰ ਬੇਨਤੀ ਕਰਾਂਗੇ ਸਾਰੀ ਸੰਗਤ ਨੂੰ ਜਿਹੜੇ ਸੁਣਨ ਵਾਲੇ ਨੇ ਕਿ ਸਿੱਖ ਇਤਿਹਾਸ ਨੂੰ ਪੜ੍ਹੋ, ਬਾਣੀ ਪੜ੍ਹੋ ਅਤੇ ਬਾਣੀ ਨਾਲ ਜੁੜੋ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਜੀ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਗੱਲ ਕਰਨੀ ਚਾਹਾਂਗੇ ਕਿ ਨਸ਼ਿਆਂ ਤੋਂ ਦੂਰ ਹਟ ਕੇ ਨੌਜਵਾਨਾਂ ਨੂੰ ਆਪਣੇ ਧਰਮ ਨਾਲ ਜਿਹੜਾ ਜੁੜਨ ਦਾ ਜ਼ਰੂਰ ਸੰਦੇਸ਼ ਦਿਓ। ਹਾਲਾਂਕਿ ਸਿੱਖ ਧਰਮ ਵੱਲੋਂ ਸਮੇਂ-ਸਮੇਂ ਤੇ ਜਿਹੜੇ ਆ ਧਾਰਮਿਕ ਸਮਾਗਮ ਵੀ ਕਰਵਾ ਕੇ ਲੋਕਾਂ ਨੂੰ ਸਿੱਖ ਧਰਮ ਨਾਲ ਜੋੜਿਆ ਜਾਂਦਾ ਹੈ, ਪਰ ਇਹ ਇੱਕ ਨਵਾਂ ਉਦਮ ਹੈ ਜਿਹੜਾ ਇੱਕ ਸਿੱਖ ਧਰਮ ਦੀ ਲਾਇਬ੍ਰੇਰੀ ਹੈ ਜਿਹੜੀ ਸਿੱਖ ਇਤਿਹਾਸ ਦੀ ਬਣਾ ਕੇ ਲੋਕਾਂ ਨੂੰ ਸਿੱਖਾਂ ਦੇ ਇਤਿਹਾਸ ਬਾਰੇ ਦੱਸਿਆ ਜਾਂਦਾ, ਉਹਨਾਂ ਦੀ ਹਿਸਟਰੀ ਬਾਰੇ ਦੱਸਿਆ ਜਾਂਦਾ, ਤਾਂ ਕਿ ਬੱਚੇ ਜਿਹੜੇ ਆਪਣੇ ਇਤਿਹਾਸ ਨਾਲ ਜੁੜ ਕੇ ਰਹਿਣ। ਤਾਂ ਜੇ ਸਾਨੂੰ ਤੁਹਾਨੂੰ ਇਹ ਵੀਡੀਓ ਸਾਡੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਹੈ ਜਿਹੜਾ ਜ਼ਰੂਰ ਕਰ ਲਓ। ਜੇ ਸਾਡੇ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਤੇ ਫੋਲੋ ਹੈ ਜਿਹੜਾ ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ।